ਫਤਿਹ। ਵੀਰੋ, ਅਸੀਂ ਹਰੀਕੇ ਹੈੱਡ ਦੇ ਅਗਲੇ ਬੰਨੇ ਆ ਗਏ ਆ। ਇਹ ਵੀਰ ਕਹਿ ਰਹੇ ਸੀ, ਅੱਜ ਅਸੀਂ ਉਹਨਾਂ ਦੇ ਦਫ਼ਤਰ ਗਏ ਆ ਤੇ 29 ਦਰ ਚੱਲ ਰਹੇ ਆ, ਦੋ ਦਰ ਚੱਲ ਰਹੇ ਆ। ਆ ਵੀਰ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ, ਦੋ ਦਰ ਚੱਲ ਰਹੇ, ਉਹ ਵੀ ਫੁੱਟ ਜਾਂ 2 ਫੁੱਟ ਤੋਂ 2 ਫੁੱਟ ਤੱਕ ਖੁੱਲੇ ਆ। ਸਾਰੇ ਦਰ ਬੰਦ ਨੇ। ਸਾਨੂੰ ਪ੍ਰਸ਼ਾਸਨ ਅਧਿਕਾਰੀ ਜਿੰਨੇ ਸਾਰੇ ਗੁੰਮਰਾਹ ਕਰ ਰਹੇ ਨੇ ਵੀਰੋ। ਆ ਅਸੀਂ ਬਰੇਤੇ ਰੇਤ ਦੇ ਅਗਲੇ ਬੰਨੇ ਦਰਿਆ ਦੇ ਵਿੱਚ ਖੜੇ ਆ। ਇੱਧਰ ਵੀਰ ਨੂੰ ਦਿਖਾ ਰਿਹਾ, ਇੱਥੋਂ ਰੇਤਾ ਭਰ ਕੇ ਗਈ ਜਾਂਦੀ ਪਈ ਏ। ਹੁਣ ਇਹ ਇੱਕ ਵੀਰ ਗੱਡੇ ਵਾਲਾ ਰੇਤਾ ਭਰ ਕੇ ਲੈ ਕੇ ਗਿਆ ਹੈ। ਤੇ ਸਾਡਾ ਪਿਛਲੇ ਬੰਨੇ ਸਾਰਾ ਕੁਝ ਡੋਬਦੇ ਲੱਗੇ ਤੇ ਇੱਧਰਲੇ ਬੰਨੇ ਬੁਰੇ ਹਾਲਾਤ ਨੇ। ਆ ਵੇਖ ਲਓ, ਇੱਥੇ ਕੋਈ ਹਾਲਾਤ ਕੀ ਹੈ ਤੇ ਸਾਡਾ ਹਾਲਾਤ ਕੀ ਹੈ। ਮੈਂ ਵੀਰਾਂ ਨੂੰ ਬੇਨਤੀ ਕਰਨਾ, ਡੀਸੀ ਸਾਹਿਬ ਨੂੰ ਬੇਨਤੀ ਕਰਨਾ, ਮੁੱਖ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ, ਵੀਰਾ ਸਾਨੂੰ ਗੁੰਮਰਾਹ ਪ੍ਰਸ਼ਾਸਨ ਤੁਹਾਡਾ ਕਰ ਰਿਹਾ। ਆਹ ਦੋ ਦਰ ਨੇ ਗਰਾਊਂਡ ਲੈਵਲ ਤੇ, 1.5 ਤੋਂ 2 ਫੁੱਟ ਤੋਂ, 2 ਤੋਂ ਥੱਲੇ ਹੋਣਗੇ, ਉੱਪਰ ਨਹੀਂ ਖੁੱਲੇ।